ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਪਟਿਆਲਾ ਸ਼ਾਹੀ ਸਲਵਾਰ ਦੇ ਵਲ ਪਾਏ ਆ, ਜੋ ਕਿ ਬਹੁਤ ਹੀ ਈਜੀ ਤਰੀਕੇ ਨਾਲ ਪਾਏ ਆਪਾਂ। ਤੇ ਮੈਨੂੰ ਕਮੈਂਟ ਆਇਆ ਸੀ ਜਸ਼ਨ ਸਿਸਟਰ ਦਾ। ਹਾਂਜੀ, ਤੁਹਾਡੇ ਕਮੈਂਟ ਤੇ ਆਪਾਂ ਵੀਡੀਓ ਬਣਾਈ ਹੈ ਜੀ ਪਟਿਆਲਾ ਸ਼ਾਹੀ ਸਲਵਾਰ ਦੇ ਵਲ ਪਾ ਕੇ। ਜੇ ਕਿਸੇ ਹੋਰ ਨੇ ਵੀ ਕੁਛ ਵੀ ਕਟਿੰਗ ਸਟਿਚਿੰਗ ਕਰਾਉਣਾ ਜੀ ਵੀਡੀਓ ਤੇ, ਤੁਸੀਂ ਕਮੈਂਟ ਕਰ ਸਕਦੇ ਆ ਤੇ ਆਪਾਂ ਉਸ ਕਮੈਂਟ ਤੇ ਜ਼ਰੂਰ ਵੀਡੀਓ ਬਣਾਵਾਂਗੇ। ਸੋ ਫਰੈਂਡਸ, ਵੀਡੀਓ ਕਰਦੇ ਹਾਂ ਸਟਾਰਟ ਆਪਾਂ।
ਆ ਆਪਣੀ ਇੱਕ ਸਿਲਾਈ ਹੋ ਗਈ ਚਿੜੀ ਵਾਲੀ ਤੇ ਆਹ ਸਿਲਾਈ ਹੋ ਗਈ ਆਪਣੀ ਬੈਕ ਵਾਲੀ। ਇਹਨਾਂ ਦੋਨਾਂ ਸਿਲਾਈਆਂ ਨੂੰ ਇਸ ਤਰੀਕੇ ਨਾਲ ਆਪਸ ਵਿੱਚ ਮਿਲਾਵਾਂਗੇ ਇਸ ਤਰ੍ਹਾਂ, ਤੇ ਇਸ ਤੋਂ ਬਾਅਦ ਆਪਾਂ ਇਹਨਾਂ ਦੋਨਾਂ ਨੂੰ ਇਸ ਤਰੀਕੇ ਨਾਲ ਕਰਾਂਗੇ। ਠੀਕ ਹੈ ਜੀ। ਦੇਖੋ ਜੀ, ਆਪਣਾ ਸੈਂਟਰ ਹੋ ਗਿਆ ਬੈਲਟ ਦਾ ਤੇ ਆਹ ਸਾਈਡ ਹੋ ਗਈ ਬੈਲਟ ਦੀ। ਠੀਕ ਹੈ ਜੀ। ਦੇਖੋ, ਇਸ ਤਰੀਕੇ ਨਾਲ ਆਪਾਂ ਕੀ ਕਰਨਾ ਹੈ ਜੀ, ਇਧਰੋਂ ਸਾਈਡ ਤੋਂ ਆਪਾਂ ਚਾਰ ਉਂਗਲਾਂ ਥਾਂ ਛੱਡ ਦੇਣਾ ਇਸ ਤਰੀਕੇ ਨਾਲ। ਚਾਰ ਉਂਗਲਾਂ, ਆਪਦੀ ਹੱਥ ਦੀਆਂ ਚਾਰ ਉਂਗਲਾਂ ਛੱਡ ਦੇਣੀਆਂ ਇਸ ਤਰੀਕੇ ਨਾਲ। ਠੀਕ ਹੈ ਜੀ। ਤੇ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਕਰਨਾ ਹੈ। ਇਧਰੋਂ ਵੀ ਆਪਾਂ ਚਾਰ ਉਂਗਲਾਂ ਥਾਂ ਛੱਡ ਦੇਣਾ ਇਸ ਤਰੀਕੇ ਨਾਲ। ਠੀਕ ਹੈ ਜੀ। ਦੋਨਾਂ ਪਾਸੇ ਆਪਣੇ ਇੱਧਰ ਵੀ ਚਾਰ ਉਂਗਲਾਂ ਹੋ ਗਿਆ ਜੀ ਤੇ ਇੱਧਰ ਵੀ ਚਾਰ ਉਂਗਲਾਂ ਹੋ ਗਿਆ। ਠੀਕ ਹੈ। ਸੈਂਟਰ 'ਚ ਆਪਣਾ ਕੱਪੜਾ ਕਿੰਨਾ ਬਚ ਗਿਆ ਜੀ? 8 ਇੰਚ। ਆਪਾਂ ਸਾਰੇ ਵਲ 8 ਇੰਚ 'ਚ ਕੱਪੜਾ ਕੰਪਲੀਟ ਕਰਨਾ ਜੀ। ਜਿਹੜੇ ਆਪਣੇ ਵਲ ਪੈਣਗੇ, 8 ਇੰਚ 'ਚ ਹੋਣੇ ਚਾਹੀਦੇ ਆ। ਇਸ ਤੋਂ ਬਾਅਦ ਇੱਕ ਨਿਸ਼ਾਨ ਲਾਉਣਾ ਆਪਾਂ 5 ਇੰਚ ਤੇ। ਜਿਹੜਾ ਆਪਾਂ ਕੁੰਦਿਆਂ ਦੇ ਵਿੱਚ ਪੌਂਚਾ ਪਾਇਆ ਜੀ, ਜਿਹੜਾ ਉਹਦਾ ਸੈਂਟਰ ਹੈ, ਸੈਂਟਰ ਵਾਲੀ ਕਰੀਜ ਇਸ 5 ਇੰਚ ਤੇ ਵਲ ਤੇ ਹੋਣੀ ਚਾਹੀਦੀ ਆਪਣੀ। ਠੀਕ ਹੈ ਜੀ। ਇਧਰੋਂ ਵੀ ਆਪਾਂ ਨਿਸ਼ਾਨ ਲਾਵਾਂਗੇ 5 ਇੰਚ ਤੇ। ਠੀਕ ਹੈ ਜੀ। ਆਪਣੇ ਨਿਸ਼ਾਨ ਲੱਗ ਗਏ ਆ। ਇਸ ਤੋਂ ਬਾਅਦ ਇਹਨਾਂ ਨਿਸ਼ਾਨਾਂ ਤੇ ਆਪਾਂ ਕੱਟ ਲਾ ਦਿਆਂਗੇ ਇੱਕ ਇੱਕ, ਸਿਰਫ ਫਰੰਟ ਫਰੰਟ ਵਾਲੇ ਪਾਸੇ ਆ। ਇੱਕ ਆਹ ਵਾਲਾ ਹੋ ਗਿਆ ਜੀ ਤੇ ਇੱਕ ਆਹ ਵਾਲਾ। ਠੀਕ ਹੈ ਜੀ। ਤੇ ਆ ਆਪਣਾ 5 ਇੰਚ ਦਾ ਨਿਸ਼ਾਨ ਹੋ ਗਿਆ, ਦੋਨੇ ਪਾਸੇ 5-5 ਇੰਚ ਦਾ ਨਿਸ਼ਾਨ ਹੋ ਗਿਆ, ਜਿੱਥੇ ਕਿ ਆਪਣੀ ਸੈਂਟਰ ਵਾਲਾ ਵਲ ਹੋਣਾ ਚਾਹੀਦਾ, ਪੌਂਚੇ ਦੇ ਸੈਂਟਰ ਵਾਲਾ। ਇਸ ਤੋਂ ਬਾਅਦ ਆਪਾਂ ਆਪਣੇ ਕੁੰਦੇ ਲਵਾਂਗੇ। ਦੇਖੋ, ਆ ਆ ਗਿਆ ਆਪਣਾ ਪੌਂਚਾ, ਜਿਹੜਾ ਆਪਾਂ ਸਲਵਾਰ ਦੇ ਵਿੱਚ ਪੌਂਚਾ ਪਾਇਆ। ਦੇਖੋ, ਢਾਲ ਪਾਈ ਹੋਈ ਆਪਾਂ 1.5 ਇੰਚ ਦੀ। ਠੀਕ ਹੈ ਜੀ। ਇੱਥੇ ਵੀ ਆਪਾਂ ਕੱਟ ਲਾਵਾਂਗੇ ਇੱਕ, ਪੌਂਚੇ ਤੇ ਵੀ ਆਪਾਂ ਕੱਟ ਲਾ ਲਿਆ ਸੈਂਟਰ 'ਚ। ਜਿਹੜਾ ਆਪਾਂ 5 ਇੰਚ ਦਾ ਵਲ ਆ, ਉਹ ਸੈਂਟਰ 'ਚ ਇੱਥੇ ਹੋਣਾ ਚਾਹੀਦਾ ਆਪਣਾ ਵਲ। ਸਭ ਤੋਂ ਪਹਿਲਾਂ ਆਪਾਂ ਆਸਣ ਵਾਲੀ, ਜਿਹੜੀ ਆਪਣੀ ਸੈਂਟਰ 'ਚ ਆਸਣ ਵਾਲੀ ਸਿਲਾਈ ਹੈ, ਦੇਖੋ ਆਪਣੀ ਆਸਣ ਵਾਲੀ ਸਿਲਾਈ ਆ ਗਈ, ਇਹਦੇ ਆਪਾਂ ਉੱਪਰ ਵਲ ਪਾਵਾਂਗੇ। ਵਲ ਆਪਾਂ ਕਿਵੇਂ ਪਾਉਣੇ ਆ? ਇਸ ਤਰੀਕੇ ਨਾਲ 1 ਇੰਚ ਦਾ ਨਿਸ਼ਾਨ ਤੁਸੀਂ ਇੱਧਰ ਲਾ ਲੈਣਾ, 1 ਇੰਚ ਦਾ ਨਿਸ਼ਾਨ ਤੁਸੀਂ ਇੱਧਰ ਲਾ ਲੈਣਾ। ਠੀਕ ਹੈ ਜੀ। ਦੋਨਾਂ ਸਾਈਡ ਤੇ ਆਪਣੇ 1-1 ਇੰਚ ਦਾ ਨਿਸ਼ਾਨ ਲੱਗ ਗਿਆ। ਤੇ ਆਪਾਂ ਵਲ ਕਿਵੇਂ ਪਾਉਣਾ? ਇੱਥੋਂ 1 ਇੰਚ ਤੋਂ ਚੱਕਾਂਗੇ ਕੱਪੜਾ, ਇਹਦੇ ਥੱਲੇ ਇਸ ਤਰੀਕੇ ਨਾਲ ਕੱਪੜਾ ਕਰਾਂਗੇ ਇਸ ਤਰ੍ਹਾਂ।
ਤੇ ਇਧਰੋਂ ਵੀ ਇਸ ਤਰੀਕੇ ਨਾਲ ਕੱਪੜਾ ਚੱਕਾਂਗੇ ਇਸ ਤਰ੍ਹਾਂ। 1 ਇੰਚ ਦਾ ਵਲ ਆਪਣੇ ਪੈ ਗਿਆ, ਦੇਖੋ ਦੋਨੇ ਵਲ ਆਪਣੇ ਬਰਾਬਰ ਹੈ। ਇਸ ਤੋਂ ਬਾਅਦ ਕੀ ਕਰਨਾ ਆਪਾਂ, ਇਸ ਤਰੀਕੇ ਨਾਲ ਇਥੋਂ ਕੱਪੜਾ ਫੋਲਡਿੰਗ ਕਰਾਂਗੇ ਆਸਨ ਤੋਂ। ਜਿਵੇਂ ਆਪਾਂ ਕੁੰਦਿਆਂ ਦੀ ਕਟਿੰਗ ਕੀਤੀ ਹੈ ਨਾ, ਉਵੇਂ ਆਪਾਂ ਕੱਪੜਾ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਜਿੰਨਾ ਆਪਣਾ ਇਸ ਕੱਟ ਤੋਂ ਪਿੱਛੇ ਪਿੱਛੇ ਕੱਪੜਾ ਬਚਿਆ, ਆਪਣੀ ਬੈਕ ਦੀ ਸਿਲਾਈ ਹੋ ਗਈ ਤੇ ਜਿਹੜਾ ਆਪਾਂ ਕੱਟ ਲਾਇਆ ਸੀ ਉਹ ਜਿੰਨਾ ਆਪਣਾ ਕੱਪੜਾ ਬਚਿਆ ਹੈਗਾ ਇਸ ਤਰੀਕੇ ਨਾਲ ਆਪਾਂ ਇੱਥੇ ਕੱਟ ਲਾ ਦਿਆਂਗੇ ਇਸ ਤਰ੍ਹਾਂ। ਦੇਖੋ ਆਪਣੀ ਬੈਕ ਵਾਲੀ ਜਿਹੜੇ ਵਲ ਪਾਏ ਉਹ ਹੋ ਗਏ ਤੇ ਆਪਣੀ ਬੈਕ ਵਾਲੀ ਸਿਲਾਈ ਹੋ ਗਈ। ਇਹਨੂੰ ਆਪਾਂ ਇਸ ਤਰੀਕੇ ਨਾਲ ਕਰਾਂਗੇ ਤੇ ਜਿਹੜਾ ਆਪਣਾ ਕੱਪੜਾ ਬਚਿਆ ਉੱਥੇ ਆਪਾਂ ਕੱਟ ਲਾ ਦਿਆਂਗੇ ਇੱਥੇ ਕੁੰਦਿਆਂ ਦੇ ਵਿੱਚ। ਆਪਾਂ ਵਲ ਪਾਵਾਂਗੇ। ਦੇਖੋ ਆਪਣੀ ਆਸਣ ਵਾਲੀ ਸਿਲਾਈ ਹੈਗੀ, ਇੱਕ ਤਾਂ ਆਸਣ ਵਾਲੀ ਸਿਲਾਈ ਤੇ ਆਪਾਂ ਬੈਕ ਦੇ ਵਲ ਪਾਏ ਆ, ਇੱਕ ਆਸਣ ਵਾਲੀ ਸਿਲਾਈ ਤੇ ਆਪਾਂ ਫਰੰਟ ਦੇ ਵਲ ਪਾਵਾਂਗੇ। ਇੱਥੋਂ ਆਪਾਂ ਕੱਪੜਾ ਰੱਖਣਾ ਇਸ ਤਰੀਕੇ ਨਾਲ ਇਸ ਤਰ੍ਹਾਂ, ਤੇ ਆਪਾਂ ਕੱਪੜਾ ਕਿੰਨਾ ਚੱਕਣਾ ਹੈ, ਇੱਥੋਂ ਆਹ ਵਾਲਾ ਕੱਪੜਾ ਚੱਕਣਾ ਆਪਾਂ ਜਿੱਥੇ ਆਪਣੇ ਆ ਮਸ਼ੀਨ ਪਾਈ ਹੋਈ ਹੈ ਇੱਥੋਂ ਇਸ ਤਰੀਕੇ ਨਾਲ। ਤੇ ਜਿਹੜੀ ਆਸਣ ਵਾਲੀ ਸਿਲਾਈ ਹੈ ਉਹ ਤੋਂ 1 ਇੰਚ ਇੱਧਰ ਨੂੰ ਆਪਾਂ ਵਲ ਰੱਖਾਂਗੇ ਤੇ ਵਲ ਪਾਉਣਾ ਆਪਣੇ ਅੰਦਰਲੀ ਸਾਈਡ, ਇੱਧਰਲੇ ਪਾਸੇ ਵਾਲੇ ਵਲ ਇੱਧਰ ਨੂੰ ਪੈਣਗੇ, ਇੱਧਰਲੇ ਪਾਸੇ ਵਾਲੇ ਵਲ ਇੱਧਰ ਨੂੰ ਪੈਣਗੇ। ਇਸ ਤੋਂ ਬਾਅਦ ਆਪਾਂ ਇੰਚ ਟੇਪ ਨਾਲ ਮਿਣਾਂਗੇ, ਜਿੱਥੇ ਆਪਣਾ 5 ਇੰਚ ਦਾ ਵਲ ਹੁੰਦਾ ਉੱਥੇ ਆਪਾਂ ਆਹ ਵਲ ਉੱਥੇ ਪਾਉਣਾ, ਠੀਕ ਹੈ ਜੀ, 5 ਇੰਚ ਤੇ ਇਸ ਤਰੀਕੇ ਨਾਲ ਸੈਂਟਰ ਵਾਲਾ ਵਲ ਆਪਾਂ 5 ਇੰਚ ਤੇ ਪਾਉਣਾ ਹੈਗਾ। ਦੇਖੋ ਹਲੋ ਸੈਂਟਰ ਵਾਲਾ ਵਲ ਬਿਲਕੁਲ ਆਪਣਾ 5 ਇੰਚ ਤੇ ਤਿਆਰ ਆਇਆ ਜੀ। ਇਸ ਤੋਂ ਬਾਅਦ ਆਪਾਂ ਬਾਕੀ ਵਲ ਪਾਵਾਂਗੇ। ਆਹ ਤਾਂ ਸੀਗਾ ਕੱਟ ਆਪਣਾ 5 ਇੰਚ ਵਾਲਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਜਿੱਥੇ ਆਪਾਂ ਵਲ ਸਾਰੇ ਕੰਪਲੀਟ ਕਰਨੇ ਆ ਤੇ ਆਪਣੀ ਹੈਗੀ ਝੋਲੀ ਵਾਲੀ ਸਿਲਾਈ, ਜਿੱਥੇ ਆਪਣੀ ਮਤਲਬ ਕਿ ਚਿੜੀ ਬਣੀ ਹੈ, ਆਪਾਂ ਇੱਥੋਂ ਦੇਖਾਂਗੇ ਵੀ ਆਪਣੇ ਵਲ ਇੱਥੋਂ ਤੱਕ ਆ ਗਏ। ਇਸ ਤਰੀਕੇ ਨਾਲ ਸਿਲਾਈ ਨਾਲ ਸਿਲਾਈ ਲਾਵਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਤੇ ਇੱਥੇ ਆਪਣਾ ਕੱਟ ਆਉਂਦਾ ਜੀ, ਇੱਥੇ ਇੱਕ ਆਪਣਾ ਵਲ ਹੋਰ ਪਊਗਾ।
ਲਓ ਜੀ, ਆਪਣੇ ਇੱਕ ਸਾਈਡ ਦੇ ਵਲ ਪੈ ਗਏ ਆ ਤੇ ਆਪਾਂ ਹੁਣ ਦੇਖਦੇ ਹਾਂ ਆਪਣੇ ਵਲ ਸਹੀ ਆਏ ਆ। ਇਹ ਆਪਣੀ ਆਸਣ ਵਾਲੀ ਸਿਲਾਈ ਹੋ ਗਈ, ਇਧਰ ਆਪਣੀ ਚਿੜੀ ਵਾਲੀ ਸਿਲਾਈ ਹੋ ਗਈ। ਇਸ ਤਰੀਕੇ ਨਾਲ ਮਿਲਾਵਾਂਗੇ ਆਪਾਂ ਤੇ ਜਿੱਥੇ ਆਪਣੇ ਕੱਟ ਲੱਗੇ, ਦੇਖੋ ਕੱਟ ਨਾਲ ਕੱਟ ਲਾ ਕੇ ਬਿਲਕੁਲ ਆਪਣੇ ਪੂਰੇ ਵਲ ਪਏ ਆ ਜੀ। ਤੇ ਇਸ ਤੋਂ ਬਾਅਦ ਆਪਾਂ ਦੂਜੀ ਸਾਈਡ ਵਲ ਪਾਵਾਂਗੇ। ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਵਲ ਪਾਉਣੇ ਆ। 1 ਇੰਚ ਦਾ ਕੱਪੜਾ ਛੱਡਣਾ ਜੀ ਵਲ ਤੋਂ ਪਹਿਲਾਂ, ਇਸ ਤਰ੍ਹਾਂ। ਇਸ ਤੋਂ ਬਾਅਦ ਇਹਦੇ ਹਿਸਾਬ ਨਾਲ ਆਪਾਂ ਵਲ ਪਾਉਣੇ ਆ, ਸਾਰੇ ਵਲ ਆਪਣੇ ਇੱਕੋ ਜਿਹੇ ਹੋਣਗੇ। ਇਸ ਤੋਂ ਬਾਅਦ ਦੇਖਾਂਗੇ ਆਪਣੇ ਵਲ 5 ਇੰਚ ਚ ਕੰਪਲੀਟ ਆਉਂਦੇ ਆ ਜੀ। ਇੱਥੇ ਆਪਣਾ 5 ਇੰਚ ਇੱਕ ਹੋਰ ਵਲ ਪੈ ਜੂਗਾ। ਦੇਖੋ ਆਪਣਾ ਸੈਂਟਰ ਵਾਲਾ ਕੱਟ ਆ ਗਿਆ ਜੀ ਆਹ, ਠੀਕ ਹੈ ਜੀ। ਇਹ ਆਪਾਂ ਵਲ ਚੱਕਾਂਗੇ ਇਸ ਤਰੀਕੇ ਨਾਲ ਤੇ ਜਿੱਥੇ ਆਪਣਾ 5 ਇੰਚ ਆਉਂਦਾ ਜੀ, ਉੱਥੇ ਆਪਾਂ ਵਲ ਪਾ ਲਾਂਗੇ। ਇਸ ਤੋਂ ਬਾਅਦ ਦੇਖਾਂਗੇ ਆਪਣੇ ਵਲ ਸਹੀ ਹੈ ਜੀ। ਆਪਣੀ ਆਸਣ ਵਾਲੀ ਸਿਲਾਈ ਤੇ ਚਿੜੀ ਵਾਲੀ ਸਿਲਾਈ ਨੂੰ ਮੈਚ ਕਰਾਂਗੇ ਆਪਸ ਵਿੱਚ ਜੀ, ਇਸ ਤਰੀਕੇ ਨਾਲ। ਦੇਖੋ ਜੀ, ਆਪਣਾ ਕੱਟ ਹੈਗਾ ਇੱਥੇ ਤੇ ਦੂਸਰਾ ਕੱਟ ਸਲਵਾਰ ਵਾਲਾ ਇੱਥੇ ਹੈ ਜੀ, ਤੇ ਆਪਣਾ ਇੱਕ ਵਲ ਜ਼ਰੂਰ ਪਊਗਾ ਜੀ, ਬਿਲਕੁਲ ਪਰਫੈਕਟ ਆਊਗਾ ਵਲ ਆਪਣਾ। ਲਓ ਜੀ, ਆਪਣੇ ਸਲਵਾਰ ਦੇ ਵਲ ਪੈ ਗਏ ਆ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬਰਾਬਰ ਬਰਾਬਰ ਵਲ ਹੈ ਤੇ ਬੈਕ ਤੋਂ ਵੀ ਬਿਲਕੁਲ ਵਲ ਆਪਣੇ ਬਰਾਬਰ ਹੈ, ਠੀਕ ਹੈ ਜੀ। ਤੇ ਦੂਸਰੀ ਸਾਈਡ ਦੇ ਵਲ ਹੋ ਗਏ ਆਪਣੇ ਬਿਲਕੁਲ ਬਰਾਬਰ ਵਲ ਹੈ ਤੇ ਬਿਲਕੁਲ ਸਹੀ ਸਲਵਾਰ ਆਊਗੀ। ਇਹਦੇ ਨਾਲ ਤੁਹਾਡੀ ਸਲਵਾਰ ਦਾ ਪਹੁੰਚਾ ਨਾ ਇੱਧਰ ਘੁੱਕੂਗਾ ਨਾ ਇੱਧਰ ਘੁੱਕੂਗਾ, ਬਿਲਕੁਲ ਸੈਂਟਰ 'ਚ ਪਹੁੰਚਾ ਰਹੂਗਾ। ਇਸ ਤੋਂ ਬਾਅਦ ਇਹਨਾਂ ਆਪਾਂ ਬੈਲਟ ਅਟੈਚ ਕਰਾਂਗੇ। ਇਸ ਤਰੀਕੇ ਨਾਲ ਬੈਲਟ ਅਟੈਚ ਕਰਾਂਗੇ ਆਪਾਂ। ਦੇਖੋ ਸਿੱਧੇ ਨਾਲ ਸਿੱਧਾ ਆ ਗਿਆ ਜੀ ਆਪਣਾ ਕੱਪੜਾ ਇਸ ਤਰੀਕੇ ਨਾਲ ਤੇ ਸਿਲਾਈ ਲਾਉਣੀ ਸਟਾਰਟ ਕਰਦੇ ਹਾਂ ਜੀ ਇੱਥੋਂ ਆਪਾਂ।
ਜੀ ਆਪਣੀ ਸਾਰੀ ਸਲਵਾਰ ਦੇ ਵਲ ਪੈ ਗਏ, ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਵਲ ਪਏ ਆਪਣੇ। ਹਾਂਜੀ, ਜੇ ਤੁਸੀਂ ਇਸ ਤਰੀਕੇ ਨਾਲ ਸਲਵਾਰ ਦੀ ਸਟਿਚਿੰਗ ਕਰੋਗੇ, ਵਲ ਪਾਉਂਗੇ ਇਸ ਤਰੀਕੇ ਨਾਲ, ਤੁਹਾਡੀ ਸਲਵਾਰ ਕਦੇ ਵੀ ਇੱਧਰ ਉੱਧਰ ਨਹੀਂ ਘੁੱਕਦੀ ਤੇ ਤੁਹਾਡਾ ਪੌਂਚਾ ਬਿਲਕੁਲ ਸਹੀ ਰਹੂਗਾ। ਤੇ ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।